ਇਹ ਤੇ ਮੈਗਨੀਜ਼ ਲਿਆ ਕੇ ਛਿੜਕ ਦੇ।
ਮੈਗਜ਼ੀਨ ਤਾਂ ਛਿੜਕਤੀ, ਇੱਕ ਹੋਰ ਹੱਲ ਲੱਭਿਆ ਆਪਾਂ ਨੇ ਇਹਦੇ ਵਾਸਤੇ।
ਅੱਛਾ।
ਕੁਛ ਕਰਨ ਦੀ ਲੋੜ ਨਹੀਂ ਆਪਾਂ ਨੂੰ।
ਕਣਕ ਪੀਲੀ ਹੋ ਗਈ ਲੈ।
ਉਹ ਹੋਰ ਯਾਰ, ਬਸ ਬਾਈ ਯਾਰ ਪਾਣੀ ਲਾਇਆ ਤਾਂ ਪਹਿਲਾਂ, ਨਾਲੇ ਚੜਾ ਕੇ ਲਾਇਆ।
ਅੱਛਾ, ਕੋਰ ਪਾਣ ਲਾਇਆ ਪਾਣੀ।
ਹੋਰ ਦੇਖੀ ਸਾਰੀ ਖਰਾਬ ਹੋ ਗਈ ਯਾਰ।
ਫਿਰ ਇਹ ਤੇ ਮੈਗਨੀਜ਼ ਲਿਆ ਕੇ ਛਿੜਕ ਦੇ।
ਮੈਗਜ਼ੀਨ ਤਾਂ ਛਿੜਕਤੀ, ਇੱਕ ਹੋਰ ਹੱਲ ਲੱਭਿਆ ਆਪਾਂ ਨੇ ਇਹਦੇ ਵਾਸਤੇ।
ਅੱਛਾ।
ਕੁਛ ਕਰਨ ਦੀ ਲੋੜ ਨਹੀਂ ਆਪਾਂ ਨੂੰ।
ਹਾਂ।
ਇਹਦੇ ਵਿੱਚ ਨਾ ਕੱਲ ਨੂੰ ਆਪਾਂ ਸਪਰੇਅ ਕਰ ਦੇਣੀ ਹੈ। ਡੀਏਪੀ ਨਹੀਂ ਹੁੰਦੀ ਜਿਹੜੀ ਆਪਾਂ, ਠੀਕ ਹੈ, ਡੀਏਪੀ ਲੈ ਕੇ ਦੋ ਕਿਲੋ, ਦੋ ਕਿਲੋ ਡੀਏਪੀ ਲੈ ਕੇ ਉਹਦਾ ਘੋਲ ਕੇ ਉਹਨੂੰ ਨਾ ਵਧੀਆ, ਠੀਕ ਹੈ, ਜਦੋਂ ਘੁਲ ਗਈ ਜਿਹੜਾ ਉਹਦਾ ਉਤਲਾ ਪਾਣੀ ਹੁੰਦਾ, ਠੀਕ ਹੈ, ਉਹ ਪਾਣੀ ਦੀ ਸਪਰੇਅ ਕਰਨੀ ਪਊਗੀ ਆਪਾਂ ਨੂੰ।
ਹਾਂ। ਅੱਛਾ। ਹਾਂ।
ਇੱਕ ਕਿਲੋ ਵਿੱਚ ਇਹਦੇ ਪਾ ਦੇਣੀ ਆਪਾਂ ਨੇ ਯੂਰੀਆ।
ਅੱਛਾ।
ਹਾਂ, ਇਹ ਤੇ ਹੋਰ ਕੁਝ ਕਰਨ ਦੀ ਲੋੜ ਨਹੀਂ, ਇਹ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਸੈੱਟ ਹੋ ਜੂਗੇ। ਦੋਏ ਚੀਜ਼ਾਂ ਦਾ ਘੋਲ ਬਣਾ ਕੇ ਕੱਲ ਨੂੰ ਆਪਾਂ ਇਹ ਤੇ ਕਰ ਦੇਣਾ।
ਇਹ ਤੇਰੀ ਜ਼ਮੀਨ 'ਚ ਦਿੱਕਤ ਹੈ ਕਿਵੇਂ ਯਾਰ? ਆਹੀ ਵਾਰ ਆਉਂਦੀ ਹੈ ਤੈਨੂੰ ਦਿੱਕਤ ਇਹ?
ਪਤਾ ਹੀ ਨਹੀਂ ਬਸ। ਹਾਂ, ਇੱਥੇ ਮੈਨੂੰ ਲੱਗਦਾ ਨਾ ਇਹ ਜਿੱਥੇ ਆਪਾਂ ਮਿੱਟੀ ਪਾਈ ਹੋਈ ਹੈ ਇਹ ਚ ਪਹਿਲਾਂ, ਉਹਦੇ ਕਾਰਨ ਇਹ ਪਾਣੀ ਘੱਟ ਪੀਂਦਾ।
ਅੱਛਾ। ਫਿਰ ਪਾਣੀ ਵੀ ਇਹਨੂੰ ਤਾਂ ਘੱਟੇ ਲੱਗਦੇ ਨੇ, ਦੋ ਪਾਣੀ ਨਾਲ ਕਣਕ ਪੱਕ ਜਾਂਦੇ।
ਬਸ ਆਹ ਪਾਣੀ ਤੋਂ ਹਜੇ ਐਂ ਲਾ ਮਹੀਨਾ ਹੋ ਗਿਆ ਵੜ ਕੇ, ਹਜੇ ਦੇਖ ਲੈ ਪੈਰ ਗੁੜਦੇ ਇਹਦੇ ਵਿੱਚ।
ਅੱਛਾ।
ਹਾਂ, ਤਿੰਨ ਆਪਾਂ ਨੇ ਯੂਰੀਆ ਦੇ ਗੱਟੇ ਪਾਤੇ ਇਹ ਚ, ਹੋਰ ਇਹਦਾ ਕੋਈ ਹੱਲ ਨਹੀਂ। ਬਸ ਹੁਣ ਆਪਾਂ ਇਹਦੀ ਡੀਏਪੀ ਦੀ ਘੋਲ ਬਣਾ ਕੇ ਵੀ।
ਕੋਈ ਦਵਾਈ ਵੀ ਕੀਤੀ ਇਹਦੇ ਪਹਿਲਾਂ?
ਨਾ ਬਾਈ, ਹੋਰ ਦਵਾਈ ਕੋਈ ਨਹੀਂ ਕੀਤੀ ਆਪਾਂ ਤਾਂ, ਸਾਰੇ ਆਪਦੇ ਖੇਤ ਤੇ ਡੀਏਪੀ ਦੀ ਸਪਰੇਅ ਕਰਦੇ ਹਾਂ, ਬਹੁਤ ਵਧੀਆ ਰਿਜ਼ਲਟ ਹੈ ਉਹਦਾ।
ਠੀਕ ਹੈ, ਤੁਸੀਂ ਪਹਿਲਾਂ ਕੋਈ ਇਹ ਇਹ ਤਰੀਕਾ ਅਜ਼ਮਾ ਕੇ ਦੇਖਿਆ ਆਪ?
ਹਾਂ ਬਾਈ, ਆਪਣੇ ਦੂਜੇ ਖੇਤ ਜਮਾ ਕੇ ਦੇਖਿਆ ਆਪਾਂ।
ਵਧੀਆ ਰਿਜ਼ਲਟ ਹੈ।
ਹਾਂ ਵਧੀਆ, ਜਮਾ ਐਨ ਖੜੀ ਹੈ ਨਾਗ ਵਰਗੀ ਕਾਲੀ ਕਣਕ।
ਠੀਕ ਹੈ,
ਆਪਾਂ ਵੀਰਾਂ ਨੂੰ ਦਿਖਾ ਵੀ ਦਵਾਂਗੇ। ਡੀਏਪੀ ਦੋ ਕਿਲੋ ਡੀਏਪੀ ਕਿੱਲੇ ਦੀ ਤੇ ਕਿਲੋ ਯੂਰੀਆ, ਤੇ ਇਹਨਾਂ ਦੋਵਾਂ ਦਾ ਘੋਲ ਬਣਾ ਕੇ ਇਹ ਤੇ, ਹਾਂ ਵਧੀਆ।
ਠੀਕ ਹੈ, ਛਿੜਕਾਅ ਕਰਨਾ ਹੈ।
ਕੈ ਸਪਰੇਆਂ ਕਰਨੀਆਂ ਨੇ ਇਹਦੀਆਂ?
ਇੱਕ ਸਪਰੇਅ ਬਾਈ ਰੰਗ ਦੂਗੀ, ਕਿਹੜੀ ਮੈਗਜ਼ੀਨ, ਕੋਈ ਕੁਛ ਕਰਨ ਦੀ ਲੋੜ ਨਹੀਂ ਆਪਾਂ ਨੂੰ। ਸਿਰਾ ਹੋ ਜੂਗੀ ਕਣਕ ਜਮਾ, ਨਾ ਮੁੜ ਕੇ ਦੇਖਣ ਦੀ ਲੋੜ ਆ, ਜਮਾ ਐਨ ਕਾਲੀ ਹੋ ਜੂਗੀ।
ਠੀਕ ਹੈ, ਕਰੇ ਤੋਂ ਬਾਅਦ ਵੀ ਬਾਈ ਆਪਾਂ ਅਗਲੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਇਹਦਾ ਰਿਜ਼ਲਟ ਸੌ ਪਰਸੈਂਟ ਦੱਸਦਾ ਬਾਈ।
ਹਾਂ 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 ਪੰਜ।
ਇਹਨੇ ਖੁਦ ਨੇ ਬਾਈ ਇਹਨੇ ਅਜ਼ਮਾ ਕੇ ਦੇਖਿਆ ਤਰੀਕਾ, ਤੇ ਤੁਸੀਂ ਵੀ ਦੇਖਿਓ ਬਾਈ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਇਹਦਾ ਰਿਜ਼ਲਟ। ਤੇ ਵੀਡੀਓ ਵਧੀਆ ਲੱਗੀ ਬਾਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਬਾਈ।